ਤੇ ਜਲਾਲਾਬਾਦ ਦੇ ਮੁਕਤਸਰ ਰੋਡ ਤੇ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ ਹੈ। ਦਸ ਤੋਂ ਬਾਰਾਂ ਗੁੰਡਾ ਅਨਸਰ ਜਿਹੜੇ ਨੇ, ਉਹ ਉਹਨਾਂ ਦੇ ਵੱਲੋਂ ਪਰਿਵਾਰ ਤੇ ਕਿਰਪਾਨਾਂ ਤੇ ਕਾਪਿਆਂ ਦੇ ਨਾਲ ਜਿਹੜਾ ਹੈ ਹਮਲਾ ਕੀਤਾ ਜਾਂਦਾ ਹੈ ਤੇ ਤਸਵੀਰ ਜਿਹੜੀ ਹੈ cctv ਦੇ ਵਿੱਚ ਕੈਦ ਹੋ ਚੁੱਕੀ ਹੈ, ਜਿਸ ਦੇ ਵਿੱਚ ਤਿੰਨ ਲੋਕ ਜਿਹੜੇ ਨੇ ਇਸ ਹਮਲੇ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਐਸਐਚਓ ਅਤੇ D S P sub division A R Sharma ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਲਾਲਾਬਾਦ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ।
ਅੱਜ ਸਵੇਰ ਘਰੋਂ ਤਕਰੀਬਨ ਦਸ ਸਾਢੇ ਦਸ ਆਇਆ। ਮੇਰੀ ਬੱਚੀ ਦਾ ਆਪਰੇਟ ਸੀ। ਮੈਂ ਡਾਕਟਰ ਸਾਹਿਬ ਨਾਲ ਪਹਿਲਾਂ ਅਪਾਇੰਟਮੈਂਟ ਲਈ ਹੋਈ ਸੀ ਆਪਰੇਟ ਵਾਸਤੇ ਤੇ ਆਪਰੇਟ ਕਰਵਾਉਣ ਆਇਆ। ਆਪਰੇਟ ਹੋਣ ਤੋਂ ਬਾਅਦ ਤਕਰੀਬਨ ਸੱਤ ਸਾਢੇ ਸੱਤ ਦੀ ਗੱਲ ਆ ਤੇ ਬੱਚੀ ਦਾ ਦਰਦ ਹੋ ਰਿਹਾ ਸੀ। ਮੈਂ ਬੱਚੀ ਨੂੰ ਰੋ ਰਹੀ ਸੀ, ਮੈਂ ਬੱਚੀ ਨੂੰ ਚੁੱਪ ਕਰਾ ਰਿਹਾ ਸੀ। ਅਚਾਨਕ ਆਏ ਨੇ ਦਸ ਬਾਰਾਂ ਜਣੇ, ਮੇਰੇ ਤੇ ਆ ਕੇ ਹਮਲਾ ਕਰਤਾ ਜੀ।
ਹੂੰ।
ਤੇ ਜਿਸ ਵਿੱਚ ਉਹਨਾਂ ਕੋਲ cctv ਦੇ ਵਿੱਚ ਦੇਖ ਰਿਹਾ ਜੀ, ਉਹਨਾਂ ਕੋਲੇ ਮਾਰੂ ਹਥਿਆਰ ਸੀ, ਕਾਪੇ ਵਗੈਰਾ ਹੋਰ ਵੀ ਕਈ ਤਰ੍ਹਾਂ ਦੇ ਹੈਗੇ ਸੀ।
ਹੂੰ। ਹੂੰ।
ਕੋਈ ਜਾਣਦੇ ਨਹੀਂ, ਪਛਾਣਦੇ ਨਹੀਂ, ਅਸੀਂ ਪਤਾ ਨਹੀਂ ਕਿਉਂ, ਕਿਸ ਰੰਜਿਸ਼ ਦੇ ਤਹਿਤ ਇਹ।
ਨਹੀਂ, ਵਜ੍ਹਾ ਕੀ ਹੈ? ਮੈਂ
ਮੰਗ ਇਹੀ ਕਰਦਾ ਜੀ, ਜੋ ਵੀ ਕਾਨੂੰਨੀ ਕਾਰਵਾਈ ਜੋ ਬਣਦੀ ਹੈ ਇਹਨਾਂ ਤੇ ਕੀਤੀ ਜਾਵੇ। ਵੀ ਇਹ ਜਿਹੜੇ ਗੁੰਡਾ ਅਨਸਰ ਆਏ ਘੁੰਮਦੇ ਫਿਰਦੇ ਆ, ਇਹਨਾਂ ਦੇ ਨੱਥ ਪਾਈ ਜਾਵੇ ਜੀ।
ਜੀ ਤੁਸੀਂ ਵੇਖ ਹੀ ਰਹੇ ਜੇ ਜੀ ਹਾਲਾਤ ਜੀ। ਜੇ ਕੋਈ ਮਾੜੀ ਮੋਟੀ ਬਹਿਸ ਹੋਈ ਸੀ, ਡਾਕਟਰ ਸਾਹਿਬ ਨਾਲ ਬਹਿ ਕੇ ਗੱਲ ਕਰ ਲੈਂਦੇ ਜੀ, ਇਹਨਾਂ ਨੂੰ ਸੱਦ ਲੈਂਦੇ। ਉਹ ਤਾਂ ਜੀ ਮੈਂ ਤਾਂ ਰਹਿਰਾਸ ਸਾਹਿਬ ਦਾ ਪਾਠ ਕਰਦਾ ਪਿਆ ਹਾਂ ਜੀ, ਤੇ ਰਹਿਰਾਸ ਸਾਹਿਬ ਦਾ ਪਾਠ ਕਰਦਾ ਪਿਆ ਜੀ। ਇਹ ਮੇਰੇ ਬ੍ਰਦਰ ਜਿਹੜਾ ਹਰਭਜਨ ਸਿੰਘ ਹੈ ਜੀ, ਇਹ ਸਾਹਮਣੇ ਬੈਠੇ ਸੀ। ਉਹ ਜੀ ਜਿਹੜੇ ਬਾਹਰੋਂ ਮੁੰਡੇ ਆਏ ਨੇ, ਉਹਨਾਂ ਨੇ ਆਉਂਦੇ ਹਰਭਜਨ ਸਿੰਘ ਤੇ attack ਕਰਤਾ ਜੀ, ਤੇ ਮੈਂ ਰਹਿਰਾਸ ਸਾਹਿਬ ਦੇ ਵਿੱਚੇ ਬੰਦ ਕਰਕੇ ਉੱਠ ਪਿਆ ਜੀ। ਉਦੋਂ ਬਾਅਦ ਮੇਰੇ ਦੁਆਲੇ ਹੋ ਗਏ ਨੇ ਜੀ, ਉਹਨਾਂ ਨੇ ਮੇਰੇ ਵੀ ਸੱਟਾਂ ਮਾਰੀਆਂ ਨੇ ਜੀ। ਬਸ ਆਪਾਂ ਤਾਂ ਇਹ ਸਰਕਾਰ ਤੋਂ ਚਾਹੁੰਦੇ ਵੀ ਜਿਹੜੀ ਗੁੰਡਾਗਰਦੀ ਦਾ ਗੰਦਾ ਨਾਚ ਹੋ ਰਿਹਾ, ਇਹਨੂੰ ਬੰਦ ਕੀਤਾ ਜਾਵੇ ਜੀ।
ਅੱਜ ਸਾਡੇ ਮੰਡਲ ਪ੍ਰਧਾਨ ਸਰਦਾਰ ਹਰਭਜਨ ਸਿੰਘ ਜੀ ਤੇ ਲੱਧੂਵਾਲਾ ਉਤਾਰ ਤੋਂ ਜਾਨਲੇਵਾ ਹਮਲਾ ਹੋਇਆ ਹੈ, ਜੋ ਕਿ ਉਹਨਾਂ ਦੀ ਬੇਟੀ ਦਾ ਆਪਰੇਟ ਹੋਇਆ ਸੀ ਔਰ ਉਹਨਾਂ ਦੀ ਬੇਟੀ ਸ਼ਿਵਾਲਿਕ ਹਸਪੀਟਲ ਮੁਕਤਸਰ ਰੋਡ ਜਲਾਲਾਬਾਦ ਦੇ ਵਿੱਚ ਐਡਮਿਟ ਸੀ। ਉਹ ਉਹਨਾਂ ਦੇ ਕੋਲ ਸੀਗੇ ਆਪਦੀ ਬੇਟੀ ਦੇ ਔਰ ਬਾਹਰੋਂ ਆ ਕੇ ਗੁੰਡਾ ਅਨਸਰ ਕਿਰਪਾਨਾਂ, ਗੰਡਾਸੇ, ਦਸਤੇ ਲੈ ਕੇ ਉਹਨਾਂ ਦੇ ਗਲ ਪਏ ਔਰ ਬੜੀ ਮੁਸ਼ਕਲ ਦੇ ਨਾਲ ਹਰਭਜਨ ਸਿੰਘ ਜੀ ਦੀ ਜਿਹੜੀ ਜਾਨ ਬਚੀ ਹੈ। ਬਹੁਤ ਨਿੰਦਣਯੋਗ ਗੱਲ ਹੈ ਔਰ ਜੇ ਕ- ਕਾਨੂੰਨ ਵਿਵਸਥਾ ਦੀ ਆਪਾਂ ਗੱਲ ਕਰੀਏ ਤੇ ਬੁਰੀ ਤਰ੍ਹਾਂ ਜਿਹੜੀ ਕਾਨੂੰਨ ਵਿਵਸਥਾ ਵਿਗੜ ਚੁੱਕੀ ਹੈ। ਇਹ ਹਾਲਾਤ ਪੰਜਾਬ ਦੇ ਜੰਗਲ ਹਾਲਾਤ ਬਣਦੇ ਜਾ ਰਹੇ ਨੇ ਔਰ ਇਹਨਾਂ ਲੋਕਾਂ ਨੂੰ ਗੁੰਡਰ ਗੁੰਡੇ ਅਨਸਰ ਲੋਕਾਂ ਨੂੰ ਪੁਲਿਸ ਦਾ ਵੀ ਕੋਈ ਡਰ ਨਹੀਂ ਰਹਿ ਗਿਆ। ਮੈਂ ਬੇਨਤੀ ਕਰਨਾ ਚਾਹਨਾ ਪ੍ਰਸ਼ਾਸਨ ਨੂੰ ਕਿ ਇਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਭਜਨ ਸਿੰਘ ਜੀ, ਇਹਨਾਂ ਦੀ ਬੇਟੀ ਸੀ ਜਿਨ੍ਹਾਂ ਦਾ ਆਪਰੇਸ਼ਨ ਸੀ ਅੱਜ। ਇਹ ਆਪਰੇਸ਼ਨ ਥੀਏਟਰ 'ਚ ਅਸੀਂ ਲੈ ਕੇ ਜਾ ਰਹੇ ਸੀ, ਕੁਝ ਕਾਰਨਾਂ ਕਰਕੇ ਸਟਾਫ ਨਾਲ ਇਹਨਾਂ ਦੀ ਥੋੜੀ ਬਹਿਸ ਹੋ ਗਈ। ਫਿਰ ਜਿਹੜਾ ਸਟਾਫ ਨਾਲ ਬਹਿਸ ਹੋਈ ਸੀ, ਉਹ ਸਟਾਫ ਨੂੰ ਮੈਂ ਨਿਲੰਬਿਤ ਕਰਤਾ ਕਿਉਂਕਿ ਉਹ ਥੋੜਾ ਬਹਿਸ ਕਰ ਰਿਹਾ ਸੀ, ਮਿਸਬਿਹੇਵ ਕੀਤਾ ਸੀ ਉਹਨਾਂ ਰਿਲੇਟਿਵਸ ਨਾਲ। ਉਹ ਸ਼ਾਮ ਨੂੰ ਐਸੇ ਗੁੱਸੇ 'ਚ ਆ ਕੇ ਉਹਨੇ ਦਸ ਬਾਰਾਂ ਲੋਕ ਲੈ ਕੇ ਪੇਸ਼ੈਂਟ ਦੇ ਰਿਲੇਟਿਵਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪੇਸ਼ੈਂਟ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
ਥੋੜਾ ਇਕਵਿਪਮੈਂਟ ਭੰਨਣ ਦੀ ਕੋਸ਼ਿਸ਼ ਕੀਤੀ। ਉਹ ਇਹ ਹੋਇਆ ਔਰ ਇਸ ਦੀ ਮੈਂ ਬਹੁਤ ਨਿੰਦਾ ਕਰਦਾ ਹਾਂ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਹਸਪਤਾਲ ਵਿੱਚ।
ਇੰਜਰਡ ਵੀ ਹੋਇਆ ਜੀ ਇਸ ਹਮਲੇ 'ਚ?
ਇੰਜਰਡ ਹੋਏ ਪੇਸ਼ੈਂਟ ਦੇ ਜਿਹੜਾ ਬੱਚਾ ਸੀ, ਉਹਦੇ ਪੇਰੈਂਟਸ ਇੰਜਰਡ ਹੋਏ, ਦੋਨੋਂ ਇੰਜਰਡ ਹੋਏ ਔਰ ਉਹਨਾਂ ਦੇ ਮਦਰ ਵੀ ਇੰਜਰਡ ਹੋਏ, ਕਾਫੀ ਸੱਟਾਂ ਨੇ।
ਇੱਥੇ ਇੱਕ ਹਰਭਜਨ ਸਿੰਘ ਨੇ ਆਪਣਾ ਸਾਨੂੰ ਬਲਕਾਰ ਸਿੰਘ ਲੱਧੂ ਵਾਲਾ ਤਾਰ ਤੋਂ, ਉਹਨਾਂ ਦੀ ਬੇਟੀ ਇੱਥੇ ਐਡਮਿਟ ਸੀ, ਉਹਨਾਂ ਦਾ ਆਪਰੇਟ ਹੋਇਆ ਸੀ ਤੇ ਬੱਚੀ ਛੋਟੀ ਸੀਗੀ। ਉਹਨਾਂ ਨੇ ਆਪਰੇਸ਼ਨ ਥੀਏਟਰ 'ਚ ਉਹ ਜਾਣਾ ਚਾਹੁੰਦੇ ਸੀ। ਇੱਥੇ ਜਿਹੜਾ ਸਟਾਫ ਹੈ ਕੋਈ ਮਦਨ ਸਿੰਘ, ਉਹ ਉਹਨਾਂ ਨੂੰ ਰੋਕਦਾ ਸੀ। ਬੱਚਾ ਛੋਟਾ ਹੋਣ ਕਰਕੇ ਹਰਭਜਨ ਸਿੰਘ ਕਹਿਣਗੇ ਇੱਕ ਵਾਰੀ ਵੀ ਚਲੋ ਥੀਏਟਰ ਦੇ ਵਿੱਚ ਘਬਰਾਹਟ ਹੁੰਦੀ ਬੱਚੇ, ਮੈਂ ਇੱਕ ਵਾਰੀ ਮਿਲ ਲਵਾਂ।
ਜੀ।
ਤੇ ਇਸ ਗੱਲ ਪਿੱਛੇ ਉਹਨਾਂ ਦੀ ਬਹਿਸ ਹੋ ਗਈ ਤੇ ਬਹਿਸ ਦੇ ਵਿੱਚ ਉਹਨਾਂ ਨੇ ਕੰਪਲੇਂਟ ਕਰਤੀ ਤੇ ਉਹਨਾਂ ਨੂੰ ਮੇਰੇ ਖਿਆਲ ਹਸਪੀਟਲ ਤੋਂ ਰੈਸਟੀਕੇਟ ਕਰਤਾ, ਜਿਸ ਕਰਕੇ ਉਹ ਗੁੱਸੇ 'ਚ ਆ ਗਿਆ ਤੇ ਆਪਣੇ ਬੰਦੇ ਇਕੱਠੇ ਕਰਕੇ ਲਿਆ ਕੇ ਉਹਨਾਂ ਨੇ ਹਰਭਜਨ ਸਿੰਘ, ਉਹਨਾਂ ਦੀ ਮਦਰ ਤੇ ਇੱਕ ਨਾਲ ਉਹਨਾਂ ਦੇ ਪਿੰਡ ਦੇ ਸੀਗੇ ਆਪਣਾ।
ਤੇ ਹਸਪਤਾਲ ਦੇ ਮੁਲਜ਼ਮ ਨੇ ਮਰੀਜ਼ ਤੇ ਹਮਲਾ ਕੀਤਾ ਹੈ। ਇਸ ਸ਼ਰੇਆਮ ਹਸਪਤਾਲ ਦੇ ਵਿੱਚ, ਪ੍ਰਾਈਵੇਟ ਹਸਪਤਾਲ 'ਚ ਗੁੰਡਾਗਰਦੀ ਦੀ ਤਸਵੀਰ ਜਿਹੜੀ ਹੈ ਵੇਖਣ ਨੂੰ ਮਿਲੀ ਹੈ। ਹਸਪਤਾਲ ਦੇ ਮੁਲਾਜ਼ਮ ਨੇ ਹੀ ਮਰੀਜ਼ ਤੇ ਹਮਲਾ ਕਰ ਦਿੱਤਾ। ਹੁਣ ਸੁਰੱਖਿਆ ਤੇ ਵੀ ਸਵਾਲ ਖੜੇ ਹੁੰਦੇ ਹੋਏ ਨਜ਼ਰ ਆਏ। ਦਸ ਤੋਂ ਬਾਰਾਂ ਦੋਸਤਾਂ ਦੇ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਹ ਵਾਰ ਕੀਤਾ ਗਿਆ ਹੈ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, cctv ਦੇ ਵਿੱਚ ਤਸਵੀਰ ਪੂਰੀ ਤਰੀਕੇ ਦੇ ਨਾਲ ਕੈਦ ਹੋਈ ਹੈ। ਚਾਰ ਮੁਲਜ਼ਮਾਂ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਹੈ ਪੁਲਿਸ ਦੇ ਵੱਲੋਂ ਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਹੈ ਵੇਖਣ ਨੂੰ ਮਿਲਿਆ ਹੈ। ਦਸ ਤੋਂ ਬਾਰਾਂ ਲੋਕਾਂ ਦੇ ਵੱਲੋਂ ਆਇਆ ਗਿਆ ਹੈ ਹਸਪਤਾਲ ਦੇ ਵਿੱਚ ਤੇ ਉਸ ਤੋਂ ਬਾਅਦ ਇਹ ਗੁੰਡਾਗਰਦੀ ਕੀਤੀ ਗਈ ਹੈ ਤੇ ਇਸ ਤਰ੍ਹਾਂ ਹਥਿਆਰਾਂ ਦੇ ਨਾਲ, ਇਸ ਦੇ ਨਾਲ ਹੀ ਡੰਡੇ ਦੇ ਨਾਲ, ਜੋ ਵੀ ਉਹਨਾਂ ਦੇ ਹੱਥ ਵਿੱਚ ਸੀ ਉਸ ਦੇ ਨਾਲ ਹੀ ਉਹਨਾਂ ਨੇ ਹਸਪਤਾਲ ਦੇ ਵਿੱਚ ਲੋਕਾਂ ਤੇ ਵਾਰ ਕੀਤੇ ਨੇ। ਚਾਰ ਮੁਲਜ਼ਮ ਫਿਲਹਾਲ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ।